ਪਟਿਆਲਾ ਰਿਆਸਤ ਸ਼ੁਰੂ ਤੋਂ ਸਿੱਖ ਰਾਜ ਲਈ ਗੱਦਾਰ ਹੀ ਰਹੀ। ਬਾਬਾ ਆਲਾ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਅੱਗੇ ਝੁਕ ਕੇ ਤਿੰਨ ਲੱਖ ਬਦਲੇ 'ਚ ਮਹਾਰਾਜ ਦੀ ਉਪਾਧੀ ਲਈ ਸੀ ਤੇ ਮਹਾਰਾਜਾ ਸਾਹਿਬ ਸਿੰਘ ਤੇ ਬਾਕੀ ਸਰਦਾਰ ਜ਼ਬਾਨ ਤੋੜ ਗਏ ਤੇ ਅੰਗਰੇਜ਼ ਹਕੂਮਤ ਦੇ ਹੱਕ ਵਿੱਚ ਦਸਤਖਤ ਕਰ ਦਿੱਤੇ। ਮਹਾਰਾਜਾ ਰਣਜੀਤ ਸਿੰਘ ਨਾਲ ਪੱਗ ਵਟਾ ਕੇ ਗੱਦਾਰੀ ਕਰ ਗਏ। ਨਹੀਂ ਤਾਂ ਮਾਲਵਾ ਵੀ ਸਿੱਖ ਰਾਜ ਦਾ ਹਿੱਸਾ ਹੋਣਾ ਸੀ, ਜਮਨਾ ਤੱਕ ਹੋਣਾ ਸੀ ਖਾਲਸਾ ਰਾਜ। ਪੰਜਾਬ ਦੇ ਇਤਿਹਾਸ ਵਿੱਚ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਸਿਰਫ ਰਾਜਸੀ ਖੇਡਾਂ ਦੀਆਂ ਕਹਾਣੀਆਂ ਨਹੀਂ, ਸਗੋਂ ਦਿਲ ਨੂੰ ਝੰਜੋੜ ਦੇਣ ਵਾਲੀਆਂ ਭਾਵਨਾਤਮਕ ਘਟਨਾਵਾਂ ਨੇ। ਇਹਨਾਂ ਵਿੱਚੋਂ ਇੱਕ ਆ ਪਟਿਆਲਾ ਰਿਆਸਤ ਦੀ ਮਹਾਰਾਜਾ ਰਣਜੀਤ ਸਿੰਘ ਨਾਲ ਕੀਤੀ ਗਈ ਗੱਦਾਰੀ। ਇਹ ਕਹਾਣੀ ਸਿੱਖ ਇਤਿਹਾਸ ਦਾ ਇੱਕ ਦੁਖਦਾਈ ਅਧਿਆਇ ਆ, ਜਿਸ ਵਿੱਚ ਵਫਾਦਾਰੀ ਦੀ ਥਾਂ ਧੋਖੇ ਨੇ ਲੈ ਲਈ ਅਤੇ ਮਾਲਵੇ ਦਾ ਇਲਾਕਾ ਸਦਾ ਲਈ ਸਿੱਖ ਰਾਜ ਤੋਂ ਵੱਖ ਹੋ ਕੇ ਰਹਿ ਗਿਆ। ਗੱਲ ਸ਼ੁਰੂ ਕਰਦੇ ਹਾਂ। ਫੂਲਕੀਆਂ ਮਿਸਲ ਦੀਆਂ ਰਿਆਸਤਾਂ ਪਟਿਆਲਾ ਅਤੇ ਨਾਭਾ ਵਿਚਕਾਰ ਛੋਟੀਆਂ-ਮੋਟੀਆਂ ਗੱਲਾਂ ਤੇ ਅਕਸਰ ਤਣਾਅ ਬਣਿਆ ਰਹਿੰਦਾ ਸੀ। ਇੱਕ ਪਿੰਡ ਆ ਦੁਲੱਦੀ, ਜੋ ਨਾਭਾ ਰਿਆਸਤ ਦੇ ਬਿਲਕੁਲ ਨਾਲ ਲੱਗਦਾ ਸੀ, ਪਰ ਉਸ ਉੱਤੇ ਪਟਿਆਲਾ ਰਿਆਸਤ ਦੇ ਮਹਾਰਾਜਾ ਸਾਹਿਬ ਸਿੰਘ ਦਾ ਕਬਜ਼ਾ ਸੀ। ਇਹ ਛੋਟਾ ਜਿਹਾ ਪਿੰਡ ਸਿਰਫ ਜ਼ਮੀਨ ਦਾ ਟੁਕੜਾ ਨਹੀਂ ਸੀ, ਸਗੋਂ ਇਹ ਮਾਨ ਸਨਮਾਨ ਅਤੇ ਰਾਜਸੀ ਤਾਕਤ ਦਾ ਪ੍ਰਤੀਕ ਸੀ। ਇਸੇ ਕਾਰਨ ਦੋਵਾਂ ਰਿਆਸਤਾਂ ਦੇ ਸਰਦਾਰਾਂ ਦੀਆਂ ਅੱਖਾਂ ਵਿੱਚ ਖਟਕਦਾ ਸੀ ਅਤੇ ਇਸ ਨੂੰ ਆਪਣੇ ਅਧੀਨ ਲੈਣ ਦੀ ਹੋੜ ਵਿੱਚ ਇਹ ਇੱਕ ਦੂਜੇ ਦੇ ਮੁਕਾਬਲੇ 'ਚ ਖੜ੍ਹੇ ਹੋ ਗਏ। ਨਾਭੇ ਦਾ ਮਹਾਰਾਜਾ ਜਸਵੰਤ ਸਿੰਘ ਨੇ ਦੁਲੱਦੀ ਪਿੰਡ 'ਤੇ ਹਮਲਾ ਕਰਕੇ ਆਪਣੇ ਕਬਜ਼ੇ 'ਚ ਕਰ ਲਿਆ। ਹੁਣ ਦੁਲੱਦੀ ਪਿੰਡ 'ਤੇ ਦਾਅਵੇ ਨੂੰ ਲੈ ਕੇ ਸ਼ੁਰੂ ਹੋਇਆ ਇਹ ਝਗੜਾ ਛੇਤੀ ਇੱਕ ਵੱਡੀ ਲੜਾਈ 'ਚ ਬਦਲ ਗਿਆ। ਇਸ ਵਿਵਾਦ ਵਿੱਚ ਹੋਰ ਰਿਆਸਤਾਂ ਦੇ ਸਰਦਾਰ ਵੀ ਸ਼ਾਮਿਲ ਹੋ ਗਏ। ਰਾਜਾ ਭਾਗ ਸਿੰਘ, ਜੋ ਜੀਂਦ ਦਾ ਰਾਜਾ ਸੀ, ਉਹ ਨਾਭੇ ਦੇ ਹੱਕ 'ਚ ਆ ਗਿਆ, ਜਦੋਂ ਕਿ ਭੰਗਾ ਸਿੰਘ, ਮਹਿਤਾਬ ਸਿੰਘ ਥਾਨੇਸਰ, ਲਾਲ ਸਿੰਘ ਕੈਥਲ ਪਟਿਆਲਾ ਦੇ ਹੱਕ 'ਚ ਆ ਗਏ। ਇਹ ਝਗੜਾ ਦੋ ਮਹੀਨਿਆਂ ਤੱਕ ਖੂਨੀ ਲੜਾਈ 'ਚ ਬਦਲ ਗਿਆ, ਜਿਸ ਵਿੱਚ ਮਹਿਤਾਬ ਸਿੰਘ ਥਾਨੇਸਰ ਮਾਰਿਆ ਗਿਆ। ਇਸ ਜੰਗ ਨੇ ਪੰਜਾਬ ਦੇ ਰਾਜਸੀ ਮਾਹੌਲ ਨੂੰ ਹੋਰ ਵੀ ਗਰਮਾ ਦਿੱਤਾ ਅਤੇ ਸਿੱਖ ਰਿਆਸਤਾਂ ਵਿਚਕਾਰ ਫੁੱਟ ਨੂੰ ਜੱਗ ਜ਼ਾਹਿਰ ਕਰ ਦਿੱਤਾ। ਇਹ ਉਹ ਸਮਾਂ ਸੀ ਜਦੋਂ ਹਰ ਸਰਦਾਰ ਆਪਣੀ ਤਾਕਤ ਵਧਾਉਣ ਦੀ ਕੋਸ਼ਿਸ਼ ਵਿੱਚ ਸੀ, ਪਰ ਇਸ ਦੌਰਾਨ ਏਕੇ ਦੀ ਥਾਂ ਵੰਡ ਨੇ ਜ਼ੋਰ ਫੜ ਲਿਆ। ਹੁਣ ਇਸ ਦੌਰਾਨ ਪੂਰੀ ਦੁਨੀਆ ਉੱਤੇ ਦੋ ਤਾਕਤਾਂ ਮਕਬੂਲ ਸੀ, ਇੱਕ ਸੀ ਬ੍ਰਿਟਿਸ਼ ਹਕੂਮਤ ਤੇ ਦੂਜਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ। ਅਠਾਰਾਂ ਸੌ ਛੇ ਈਸਵੀ ਵਿੱਚ ਜਦੋਂ ਇਹ ਵਿਵਾਦ ਹੱਦੋਂ ਵੱਧ ਗਿਆ ਤਾਂ ਪੰਜਾਬ ਦਾ ਸ਼ੇਰ ਮਹਾਰਾਜਾ ਰਣਜੀਤ ਸਿੰਘ ਨੇ ਸਾਲਸੀ ਦੀ ਭੂਮਿਕਾ ਨਿਭਾਈ ਤੇ ਉਹਨਾਂ ਨੂੰ ਇਹ ਮਸਲਾ ਸੁਲਝਾਉਣ ਲਈ ਸੱਦਿਆ ਗਿਆ। ਉਹ ਵੀਹ ਹਜ਼ਾਰ ਫੌਜ ਲੈ ਕੇ ਦੋਵਾਂ ਰਿਆਸਤਾਂ ਦੇ ਬੁਲਾਵੇ ਤੇ ਪਟਿਆਲੇ ਪੁੱਜੇ ਤੇ ਪਟਿਆਲੇ ਦੇ ਰੇਲਵੇ ਸਟੇਸ਼ਨ ਕੋਲ ਜੋ ਗੇਟ ਬਣਿਆ, ਉੱਥੇ ਮਹਾਰਾਜਾ ਰਣਜੀਤ ਸਿੰਘ ਦੋ ਦਿਨ ਠਹਿਰੇ ਸੀ ਤੇ ਉਹਨਾਂ ਦੀ ਮੌਜੂਦਗੀ ਅਤੇ ਕੂਟਨੀਤਿਕ ਸਮਝ ਨੇ ਝਗੜੇ ਨੂੰ ਸ਼ਾਂਤ ਕਰ ਦਿੱਤਾ।
ਫੈਸਲੇ ਵਜੋਂ ਦੁਲੱਦੀ ਪਿੰਡ ਪਟਿਆਲਾ ਨੂੰ ਦੇ ਦਿੱਤਾ, ਜਦੋਂ ਕਿ ਰਾਏਕੋਟ ਇਕੱਤੀ ਪਿੰਡ ਨਾਭੇ ਨੂੰ ਦੇ ਦਿੱਤੇ ਅਤੇ ਚੁਰੰਜਾ ਪਿੰਡ ਰਾਜਾ ਭਾਗ ਸਿੰਘ ਜੀਂਦ ਨੂੰ ਦੇ ਦਿੱਤੇ, ਬੱਤੀ ਪਿੰਡ ਸਰਦਾਰ ਗੁਰਦਿੱਤ ਸਿੰਘ ਲਾਡਵਾਂ ਨੂੰ ਦੇ ਦਿੱਤੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਦੋਵਾਂ ਰਿਆਸਤਾਂ ਤੋਂ ਨਜ਼ਰਾਨੇ ਵੀ ਲਏ, ਜੋ ਉਹਨਾਂ ਦੀ ਸਰਦਾਰੀ ਅਤੇ ਇਨਸਾਫ ਦੀ ਮਿਸਾਲ ਸੀ। ਇਸ ਫੈਸਲੇ ਨਾਲ ਨਾ ਸਿਰਫ ਸੁਲ੍ਹਾ ਹੋਈ, ਸਗੋਂ ਮਹਾਰਾਜਾ ਦੀ ਸ਼ਾਖ ਵੀ ਵਧੀ ਤੇ ਉਹ ਚਾਹੁੰਦੇ ਸੀ ਕਿ ਸਿੱਖ ਰਿਆਸਤਾਂ ਵਿਚਕਾਰ ਇਹੋ ਜਿਹੇ ਮਸਲੇ ਸੁਲਝਦੇ ਰਹਿਣ। ਦੁਲੱਦੀ ਵਿਵਾਦ ਦੇ ਹੱਲ ਤੋਂ ਬਾਅਦ ਵੀ ਮਹਾਰਾਜਾ ਰਣਜੀਤ ਸਿੰਘ ਦਾ ਪਟਿਆਲਾ ਰਿਆਸਤ ਨਾਲ ਲਗਾਤਾਰ ਸੰਪਰਕ ਰਿਹਾ ਤੇ ਅਠਾਰਾਂ ਸੌ ਸੱਤ ਵਿੱਚ ਮਹਾਰਾਜਾ ਰਣਜੀਤ ਸਿੰਘ ਦੂਜੀ ਵਾਰ ਪਟਿਆਲੇ ਆਏ, ਜਦੋਂ ਰਾਜਾ ਸਾਹਿਬ ਸਿੰਘ ਤੇ ਉਸ ਦੀ ਰਾਣੀ ਆਸ ਕੌਰ ਵਿਚਕਾਰ ਘਰੇਲੂ ਝਗੜਾ ਹੋਇਆ ਤਾਂ ਮਹਾਰਾਜਾ ਰਣਜੀਤ ਸਿੰਘ ਫਿਰ ਤੋਂ ਸਾਲਸੀ ਬਣ ਕੇ ਪਟਿਆਲੇ ਪੁੱਜੇ। ਉਹਨਾਂ ਨੇ ਆਪਣੀ ਫੌਜ ਦੀ ਮੌਜੂਦਗੀ ਵਿੱਚ ਦੋਵਾਂ ਵਿਚਕਾਰ ਸਮਝੌਤਾ ਕਰਵਾਇਆ ਤੇ ਰਾਜਾ ਸਾਹਿਬ ਸਿੰਘ ਦੇ ਹੱਥ ਵਿੱਚ ਰਿਆਸਤ ਦੀ ਸਾਰੀ ਤਾਕਤ ਰਹਿਣ ਦਿੱਤੀ, ਜਦਕਿ ਰਾਣੀ ਆਸ ਕੌਰ ਨੂੰ ਪੰਜ ਹਜ਼ਾਰ ਸਾਲਾਨਾ ਦੀ ਜਾਗੀਰ ਮਿਲੀ, ਜਿਸ ਵਿੱਚ ਬਨੂੜ, ਮਨੀ ਮਾਜਰਾ, ਸਨੌਰ, ਬਸੌਲੀ ਅਤੇ ਚਰਨਾਰਥਲ ਸ਼ਾਮਿਲ ਸਨ। ਹੁਣ ਜਦੋਂ ਦੋ ਵਾਰੀ ਮਹਾਰਾਜਾ ਸਤਲੁਜ ਟੱਪ ਕੇ ਮਾਲਵੇ ਵੱਲ ਆਇਆ ਸੀ ਤਾਂ ਅੰਗਰੇਜ਼ ਹਕੂਮਤ ਨੂੰ ਤੇ ਮਾਲਵੇ ਦੇ ਕਈ ਰਿਆਸਤਾਂ ਨੂੰ ਡਰ ਹੋ ਗਿਆ ਸੀ ਕਿ ਹੁਣ ਮਹਾਰਾਜਾ ਮਾਲਵੇ ਤੇ ਕਬਜ਼ਾ ਕਰੇਗਾ। ਦੋਵੇਂ ਵਾਰੀ 'ਚ ਜਦੋਂ ਤੱਕ ਮਹਾਰਾਜਾ ਵਾਪਸ ਲਾਹੌਰ ਨਹੀਂ ਗਿਆ, ਉਦੋਂ ਤੱਕ ਅੰਗਰੇਜ਼ਾਂ ਦੇ ਸਾਹ ਸੂਤੇ ਰਹੇ। ਇਸ ਘਟਨਾ ਨੇ ਮਹਾਰਾਜਾ ਰਣਜੀਤ ਸਿੰਘ ਦੀ ਸ਼ਾਂਤੀ ਸਥਾਪਕ ਦੀ ਭੂਮਿਕਾ ਨੂੰ ਹੋਰ ਮਜ਼ਬੂਤ ਕੀਤਾ ਤੇ ਉਹ ਪਟਿਆਲਾ ਨੂੰ ਆਪਣਾ ਸਹਿਯੋਗੀ ਸਮਝਦੇ ਸਨ ਤੇ ਇਸ ਰਿਸ਼ਤੇ ਨੂੰ ਮਜ਼ਬੂਤ ਕਰਨ ਲਈ ਉਹਨਾਂ ਨੇ ਹਰ ਸੰਭਵ ਕੋਸ਼ਿਸ਼ ਕੀਤੀ। ਪਰ ਸਮਾਂ ਬਦਲਦਾ ਗਿਆ ਅਤੇ ਮਾਲਵੇ ਦੇ ਸਰਦਾਰਾਂ ਦੀਆਂ ਨੀਅਤਾਂ ਵੀ ਬਦਲਦੀਆਂ ਗਈਆਂ। ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਦਾ ਲਾਹੌਰ ਦਰਬਾਰ ਵੱਧਦੀ ਤਾਕਤ ਨਾਲ ਚਮਕ ਰਿਹਾ ਸੀ ਤੇ ਦੂਜੇ ਪਾਸੇ ਅੰਗਰੇਜ਼ਾਂ ਦਾ ਰਾਜ ਵੀ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਰਿਹਾ ਸੀ। ਹੁਣ ਫੂਲਕੀਆ ਰਿਆਸਤਾਂ ਨੂੰ ਇੱਕ ਪਾਸੇ ਨੂੰ ਚੁਣਨਾ ਸੀ ਤੇ ਪਟਿਆਲਾ ਰਿਆਸਤ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਜੁੜਨ ਦਾ ਮਨ ਬਣਾਇਆ। ਇਸੇ ਦੌਰਾਨ ਅਠਾਰਾਂ ਸੌ ਅੱਠ ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਪਟਿਆਲੇ ਦੇ ਮਹਾਰਾਜਾ ਸਾਹਿਬ ਸਿੰਘ ਸਮੇਤ ਮਾਲਵੇ ਦੇ ਬਾਕੀ ਸਰਦਾਰਾਂ ਨੂੰ ਲਖਨੌਰ ਵਿੱਚ ਮਿਲਿਆ ਤੇ ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੰਸ਼ਜ ਬਾਬਾ ਸਾਹਿਬ ਸਿੰਘ ਬੇਦੀ ਜੀ ਦੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਨੇ ਪਟਿਆਲਾ ਦੇ ਮਹਾਰਾਜਾ ਸਾਹਿਬ ਸਿੰਘ ਨਾਲ ਪੱਗ ਵਟਾ ਲਈ ਤੇ ਦੋਵੇਂ ਮਹਾਰਾਜੇ ਧਰਮ ਦੇ ਭਰਾ ਬਣ ਗਏ ਤੇ ਮਹਾਰਾਜਾ ਰਣਜੀਤ ਸਿੰਘ ਨੇ ਪਟਿਆਲਾ ਰਿਆਸਤ ਤੇ ਬਾਕੀ ਰਿਆਸਤਾਂ ਦੀ ਰਾਖੀ ਕਰਨ ਦਾ ਵਾਅਦਾ ਕੀਤਾ। ਇਸ ਸਮਝੌਤੇ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜਮੁਨਾ ਤੱਕ ਵੱਧ ਜਾਣਾ ਸੀ, ਪਰ ਐਵੇਂ ਨਹੀਂ ਹੋਇਆ। ਮਹਾਰਾਜਾ ਸਾਹਿਬ ਸਿੰਘ ਤੇ ਬਾਕੀ ਸਰਦਾਰ ਜ਼ੁਬਾਨ ਤੋੜ ਗਏ ਤੇ ਅੰਗਰੇਜ਼ ਹਕੂਮਤ ਦੇ ਹੱਕ ਵਿੱਚ ਦਸਤਖਤ ਕਰ ਗਏ।
ਪਟਿਆਲਾ ਰਿਆਸਤ ਦੀ ਇਸ ਗੱਦਾਰੀ ਦਾ ਅੰਤਿਮ ਨਤੀਜਾ ਇਹ ਨਿਕਲਿਆ ਕਿ ਪੱਚੀ ਅਪ੍ਰੈਲ ਅਠਾਰਾਂ ਸੌ ਨੌ ਨੂੰ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਵਿਚਕਾਰ ਇੱਕ ਸਮਝੌਤਾ ਹੋਇਆ। ਇਸ ਸਮਝੌਤੇ ਅਨੁਸਾਰ ਦਰਿਆ ਸਤਲੁਜ ਨੂੰ ਦੋਹਾਂ ਤਾਕਤਾਂ ਦੀ ਸੀਮਾ ਮੰਨ ਲਿਆ ਗਿਆ। ਇਸ ਤੋਂ ਬਾਅਦ ਅਠਾਰਾਂ ਸੌ ਨੌ ਨੂੰ ਅੰਗਰੇਜ਼ਾਂ ਨੇ ਮਾਲਵੇ ਦੀਆਂ ਰਿਆਸਤਾਂ ਦੀ ਰੱਖਿਆ ਦਾ ਐਲਾਨ ਕਰ ਦਿੱਤਾ ਤੇ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਅਸਰ ਤੋਂ ਮੁਕਤ ਕਰ ਦਿੱਤਾ। ਇਸ ਨਾਲ ਨਾ ਸਿਰਫ ਮਹਾਰਾਜਾ ਦੀ ਰਾਜਸੀ ਤਾਕਤ ਨੂੰ ਝਟਕਾ ਲੱਗਾ, ਸਗੋਂ ਉਹਨਾਂ ਦੇ ਦਿਲ ਤੇ ਵੀ ਡੂੰਘੀ ਚੋਟ ਲੱਗੀ। ਜਿਨ੍ਹਾਂ ਸਰਦਾਰਾਂ ਨੂੰ ਉਹਨਾਂ ਨੇ ਆਪਣੇ ਭਰਾਵਾਂ ਵਾਂਗ ਸਮਝਿਆ, ਉਹਨਾਂ ਨੇ ਉਸ ਦੀ ਪਿੱਠ ਵਿੱਚ ਛੁਰਾ ਮਾਰਿਆ। ਇਹ ਸਿਰਫ ਇੱਕ ਰਾਜਸੀ ਹਾਰ ਨਹੀਂ ਸੀ, ਸਗੋਂ ਇੱਕ ਭਾਵਨਾਤਮਕ ਧੋਖਾ ਸੀ। ਇਹ ਉਹ ਸਮਾਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਅਗਰ ਕਿਸੇ ਸਿੰਘ ਵੱਲ ਵਿਸ਼ਵਾਸ ਭਰੀ ਅੱਖ ਨਾਲ ਦੇਖ ਲੈਂਦਾ ਸੀ ਤਾਂ ਉਹ ਸਿੰਘ ਜਾਨ ਤੱਕ ਵਾਰ ਦਿੰਦੇ ਸੀ ਮਹਾਰਾਜੇ ਲਈ, ਤੇ ਐਡਾ ਰੁਤਬਾ ਸੀ ਮਹਾਰਾਜੇ ਦਾ। ਪਰ ਇੱਥੇ ਮਹਾਰਾਜੇ ਨਾਲ ਪੱਗ ਵਟਾ ਕੇ ਧੋਖਾ ਹੋ ਗਿਆ ਤੇ ਇਸ ਧੋਖੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਜਮਨਾ ਤੱਕ ਦੇ ਸਿੱਖ ਰਾਜ ਦੇ ਸੁਪਨੇ ਨੂੰ ਤੋੜ ਦਿੱਤਾ। ਪਟਿਆਲਾ ਰਿਆਸਤ ਦੀ ਇਸ ਗੱਦਾਰੀ ਨੇ ਸਿੱਖ ਇਤਿਹਾਸ ਦੇ ਰਾਹ ਨੂੰ ਬਦਲ ਕੇ ਰੱਖ ਦਿੱਤਾ ਅਤੇ ਅੰਗਰੇਜ਼ਾਂ ਦੇ ਹੱਥਾਂ ਵਿੱਚ ਖੇਡਣ ਦਾ ਰਾਹ ਪੱਧਰਾ ਬਣਾ ਲਿਆ। ਇੱਥੇ ਇੱਕ ਗੱਲ ਹੋਰ ਦੱਸ ਦਿਆਂ, ਬਾਬਾ ਆਲਾ ਸਿੰਘ ਜੋ ਕਿ ਪਟਿਆਲਾ ਰਿਆਸਤ ਦੇ ਸੰਸਥਾਪਕ ਸਨ, ਉਹਨਾਂ ਨੇ ਨਵਾਬ ਕਪੂਰ ਸਿੰਘ ਤੋਂ ਅੰਮ੍ਰਿਤ ਛਕਿਆ ਸੀ, ਪਰ ਬਾਅਦ ਵਿੱਚ ਅਹਿਮਦ ਸ਼ਾਹ ਅਬਦਾਲੀ ਅੱਗੇ ਝੁਕ ਕੇ ਤਿੰਨ ਲੱਖ ਬਦਲੇ 'ਚ ਮਹਾਰਾਜ ਦੀ ਉਪਾਧੀ ਲਈ ਸੀ, ਜਦੋਂ ਕਿ ਅਬਦਾਲੀ ਨੇ ਵੱਡੇ ਘੱਲੂਘਾਰੇ 'ਚ ਹਜ਼ਾਰਾਂ ਸਿੱਖ ਸ਼ਹੀਦ ਕਰ ਦਿੱਤੇ ਸੀ। ਫਿਰ ਬਾਬਾ ਆਲਾ ਸਿੰਘ ਨੇ ਸਿੱਖਾਂ ਨਾਲ ਕੋਈ ਹਮਦਰਦੀ ਨਾ ਦਿਖਾਈ। ਉਸ ਤੋਂ ਬਾਅਦ ਆਲਾ ਸਿੰਘ ਦਾ ਪੋਤਾ ਰਾਜਾ ਅਮਰ ਸਿੰਘ, ਮਹਾਰਾਜਾ ਸਾਹਿਬ ਸਿੰਘ ਦਾ ਪਿਓ ਸੀ ਜੋ, ਉਸਨੇ ਅਬਦਾਲੀ ਦੀ ਸ਼ਰਨ 'ਚ ਜਾ ਕੇ ਰਾਜਾ ਏ ਰਾਜਗਾਨ ਦੀ ਉਪਾਧੀ ਲਈ ਤੇ ਫਿਰ ਮਹਾਰਾਜਾ ਸਾਹਿਬ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਪੱਗ ਵਟਾ ਕੇ ਗੱਦਾਰੀ ਕੀਤੀ ਤੇ ਅੱਗੇ ਮਹਾਰਾਜਾ ਸਾਹਿਬ ਸਿੰਘ ਦੇ ਪੁੱਤ ਮਹਾਰਾਜਾ ਕਰਮ ਸਿੰਘ ਨੇ ਅੰਗਰੇਜ਼ਾਂ ਨਾਲ ਮਿਲ ਕੇ ਜਥੇਦਾਰ ਬਾਬਾ ਹਨੂਮਾਨ ਸਿੰਘ ਸਮੇਤ ਬਾਹਠ ਹਜ਼ਾਰ ਸਿੱਖ ਪਟਿਆਲਾ ਵਿੱਚ ਸ਼ਹੀਦ ਕਰ ਦਿੱਤੇ, ਜਿਸ ਉੱਤੇ ਸਾਡੀ ਇੱਕ ਵੱਖਰੀ ਵੀਡੀਓ ਬਣੀ ਹੋਈ ਆ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤਾਂ ਮੁੱਕਦੀ ਗੱਲ ਇਹ ਹੈ ਕਿ ਪਟਿਆਲਾ ਰਿਆਸਤ ਸ਼ੁਰੂ ਤੋਂ ਹੀ ਪੰਥ ਨਾਲ ਗੱਦਾਰੀ ਹੀ ਕਰਦਾ ਆਇਆ। ਬੇਸ਼ੱਕ ਇਹ ਗੱਲ ਵਿਵਾਦਿਤ ਹੋ ਸਕਦੀ ਆ, ਪਰ ਪਟਿਆਲਾ ਰਿਆਸਤ ਦੀਆਂ ਗੱਦਾਰੀਆਂ ਦਾ ਇਤਿਹਾਸ ਕਿਤਾਬਾਂ ਵਿੱਚ ਦਰਜ ਆ ਤੇ ਦਸਤਾਵੇਜ਼ ਮੌਜੂਦ ਨੇ। ਇਸ ਦੌਰਾਨ ਮਾਲਵੇ ਦੇ ਸਰਦਾਰਾਂ ਨੇ ਜੋ ਰਣਜੀਤ ਸਿੰਘ ਨਾਲ ਗੱਦਾਰੀ ਕੀਤੀ, ਉਹ ਖਾਲਸਾ ਰਾਜ ਦਾ ਸੁਪਨਾ ਜੋ ਜਮਨਾ ਤੱਕ ਸੀ, ਉਹ ਚਕਨਾਚੂਰ ਹੋ ਗਿਆ। ਇਹ ਕਹਾਣੀ ਸਿੱਖ ਇਤਿਹਾਸ ਦਾ ਇੱਕ ਅਜਿਹਾ ਪੰਨਾ ਜੋ ਦੱਸਦਾ ਕਿ ਰਾਜਸੀ ਲਾਲਚ ਤੇ ਡਰ ਕਿਵੇਂ ਵਫਾਦਾਰੀ ਨੂੰ ਖਤਮ ਕਰ ਸਕਦੇ ਨੇ। ਇਹ ਘਟਨਾਵਾਂ ਸਾਨੂੰ ਯਾਦ ਕਰਵਾਉਂਦੀਆਂ ਨੇ ਕਿ ਇਤਿਹਾਸ ਸਿਰਫ ਜਿੱਤਾਂ ਦੀਆਂ ਕਹਾਣੀਆਂ ਨਹੀਂ, ਸਗੋਂ ਟੁੱਟੇ ਭਰੋਸਿਆਂ ਦੀਆਂ ਦੁਖਦਾਈ ਯਾਦਾਂ ਵੀ ਹੁੰਦੀਆਂ ਨੇ। ਪਟਿਆਲਾ ਰਿਆਸਤ ਦੀ ਇਸ ਗੱਦਾਰੀ ਕਾਰਨ ਮਾਲਵੇ ਦਾ ਖੇਤਰ ਸਿੱਖ ਰਾਜ ਤੋਂ ਵਾਂਝਾ ਰਹਿ ਗਿਆ ਤੇ ਖਾਲਸਾ ਰਾਜ ਸਤਲੁਜ ਤੋਂ ਪਾਰ ਹੀ ਰਿਹਾ। ਧੰਨਵਾਦ।